ਜਿਹੜੇ ਕਿ ਅਕਾਲੀ ਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ ਸ਼ਾਮਲ ਹੋ ਰਹੇ ਨੇ, ਉਹਨਾਂ ਦਾ ਸਵਾਗਤ ਕਰਦੇ ਹਾਂ ਜੀ। ਨਰੰਗ ਸਿੰਘ ਜੀ, ਉਸ ਤੋਂ ਬਾਅਦ
ਨਰੰਗ ਸਿੰਘ ਬਾਈ,
ਨਰੰਗ ਸਿੰਘ ਜੀ।
ਬੋਲੇ ਸੋ।
ਸਤਿ ਸ੍ਰੀ ਅਕਾਲ। ਭਰਪੂਰ ਸਿੰਘ, ਜਿਨ੍ਹਾਂ ਦੇ ਸਰੋਪਾ ਪਾ ਕੇ ਇਦਾਂ ਹੀ ਰੱਖ ਲਿਓ, ਬਾਅਦ ਚ ਗਰੁੱਪ ਫੋਟੋ ਕਰ ਲਾਂਗੇ ਜੀ।
ਇੱਕ ਨਹੀਂ ਰੱਖੋ।
ਭਰਪੂਰ ਸਿੰਘ ਭੂਰਾ ਜੀ ਬਾਈ ਜੀ। ਉਸ ਤੋਂ ਬਾਅਦ ਦਵਿੰਦਰ ਸਿੰਘ ਜੀ ਆ ਜਾਓ।
ਦਵਿੰਦਰ ਸਿੰਘ ਜੀ।
ਦਵਿੰਦਰ ਸਿੰਘ ਗਾਰਾ ਜੀ। ਤੇ ਉਸ ਤੋਂ ਬਾਅਦ ਗੁਰਸੇਵਕ ਸਿੰਘ ਜੀ।
ਪਹਿਲਾਂ ਘਰ ਆ ਜੀ ਗੁਰਸੇਵਕ ਸਿੰਘ ਆ ਜੀ।
ਗੁਰਸੇਵਕ ਜੀ, ਹਰਵਿੰਦਰ ਸਿੰਘ ਛੋਟੂ ਜੀ, ਹਰਵਿੰਦਰ ਛੋਟੂ, ਗੁਰਸੇਵਕ ਸਿੰਘ,
ਹਰਮਿੰਦਰ ਸਿੰਘ ਕਿਹੜਾ?
ਹਰਜਿੰਦਰ ਸਿੰਘ ਆ ਜਾਓ ਜੀ, ਹਰਜਿੰਦਰ ਸਿੰਘ। ਗੁਰਸੇਵਕ ਕਿੱਥੇ ਆ? ਅੱਛਾ, ਦਵਿੰਦਰ ਸਿੰਘ ਜੀ
ਚਲੋ।
ਤੇ ਹਰਜੀਵਨ ਸਿੰਘ ਜੀ ਬਾਬਾ ਜੀ, ਜਸਪਾਲ ਸਿੰਘ ਜੀ,
ਨਾ ਆ ਗਿਆ ਜੀਵਨ ਬਾਬਾ ਜੀ।
ਜਸਪਾਲ ਜੀ, ਪਰਮਿੰਦਰ ਪਿੰਦੀ ਜੀ, ਕਲਾਸ ਫੈਲੋ ਸਾਹਿਬ ਆ ਜਾਓ।
ਚੱਲ ਬੰਦੇ ਹੋ।
ਪਰਮਿੰਦਰ ਸਿੰਘ ਪਿੰਦਾ ਜੀ, ਕਲਾਸ ਫੈਲੋ ਸਾਹਿਬ ਨੇ ਜੀ ਸਾਡੇ ਇਹ ਦੋਨੋਂ। ਪਰਮਿੰਦਰ ਪਿੰਦਾ ਜੀ, ਗੁਰਪ੍ਰੀਤ ਸਿੰਘ ਮਾਣਕ,
ਚੱਲ ਵੀਰੇ ਮਾਣ।
ਗੁਰਪ੍ਰੀਤ ਸਿੰਘ ਲਾਲੀ ਜੀ, ਹਰਪਾਲ ਸਿੰਘ ਪਾਲਾ ਜੀ, ਸੋਮਨਾਥ ਜੀ, ਮੇਰੇ ਖਿਆਲ ਉੱਪਰ ਸੇਵਾ ਸੀ ਉਹਨੂੰ ਬੁਲਾ ਲਿਓ। ਮੋਨੋ ਜੀ, ਮੋਨੋ ਕਿੱਥੇ ਆ?
ਇਹਨਾਂ ਲਾਉਣੀ ਆ।
ਸੁਖਵੰਤ ਸਿੰਘ ਜੀ, ਗੁਰਦੀਪ ਸਿੰਘ ਜੀ, ਗੁਰਦੀਪ ਸਿੰਘ, ਗੁਰਜੋਤ ਸਿੰਘ ਜੀ, ਗੁਰਜੋਤ ਸਿੰਘ, ਹਰਮਨ ਸਿੰਘ, ਗੁਰਜੋਤ ਸਿੰਘ, ਹਰਮਨ ਸਿੰਘ, ਰਣਵੀਰ ਸਿੰਘ ਜੀ, ਰਣਵੀਰ ਸਿੰਘ, ਦੀਪਕ ਸਿੰਘ, ਜਸਵੀਰ ਸਿੰਘ ਆ ਜਾਓ ਜੀ।
ਜਸਵੀਰ ਸਿੰਘ ਕਾਕਾ।
ਕਾਕਾ ਜੀ। ਸੋਮਨਾਥ ਜੀ ਆ ਗਏ, ਸਾਡੇ ਪੁਰਾਣੇ ਪਰਿਵਾਰ ਨਾਲ ਸੰਬੰਧ ਨੇ ਜੀ ਸਾਰਾ ਪਰਿਵਾਰ। ਰਣਵੀਰ ਸਿੰਘ ਜੀ, ਦੀਪਕ ਜੀ, ਰੋਪਲ ਸਿੰਘ ਜੀ,
ਆ ਜਸਪਾਲ ਸਿੰਘ ਜੀ।
ਜਸਪਾਲ ਜੀ ਆ ਜਾਓ। ਹਰਜੋਤ ਸਿੰਘ ਜੀ, ਹਰਜੋਤ ਸਿੰਘ, ਹਰਮਨ ਸਿੰਘ ਜੀ, ਅਰਸ਼ਪ੍ਰੀਤ ਸਿੰਘ, ਹਰਮਨ ਅਰਸ਼ਪ੍ਰੀਤ, ਵਿੱਕੀ, ਵਿੱਕੀ ਜੀ, ਵਿੱਕੀ, ਗੁਰਕੀਰਤ ਸਿੰਘ, ਗੁਰਕੀਰਤ ਜੀ, ਜਸਪ੍ਰੀਤ ਸਿੰਘ ਜੀ,
ਜਸਪ੍ਰੀਤ ਸਿੰਘ ਵੀ,
ਗਗਨਪ੍ਰੀਤ ਸਿੰਘ, ਗੁਰਪ੍ਰੀਤ ਸਿੰਘ ਰਾਜਾ, ਗੁਰਪ੍ਰੀਤ ਸਿੰਘ ਰਾਜਾ ਜੀ। ਸੋਮਾ ਆ ਗਿਆ।
ਆ ਗਿਆ ਜੀ।
ਹਾਂ, ਆ ਗਿਆ ਗੁਰਪ੍ਰੀਤ। ਹਾਂ, ਆ ਗਏ ਵੀ ਸਾਰੇ। ਰਹਿਣ ਦਾ ਨਹੀਂ ਕੋਈ। ਆ ਜਿਹੜੇ ਮੁੰਡੇ ਨਵੇਂ, ਆ ਜਾਓ ਸਾਰੇ, ਆ ਜਾਓ, ਆ ਜਾਓ ਰਾਜੇ, ਆ ਜਾਓ।
ਸਾਹਮਣੇ।
ਆ ਜਾਓ, ਅੱਗੇ ਨੂੰ ਆ ਜਾਓ।
ਉਹ ਪਿੱਛੇ ਹੀ ਨੀਲਾ ਬੰਦਾ ਗਵਾਂਢੀ ਮੇਰਾ।
ਦਾ ਬੂਟਾ ਸਿੰਘ ਨੇ।
ਸਾਜਰੇ ਫਿਰ ਗਏ ਉੱਥੇ ਬੇਗੋਵਾਲ।
ਬਿੱਲੀ ਨਾਰੇ ਲਾ ਦੋ ਦੋ।
ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਸਰਦਾਰ ਮਨਮਿੰਦਰ ਸਿੰਘ ਗਿਆਸਪੁਰੇ ਦੀ ਸੋਚ ਤੇ,
ਜਿੰਦਾਬਾਦ, ਜਿੰਦਾਬਾਦ। ਪਹਿਰਾ ਜਾ ਕੇ ਠੋਕ।
ਸਾਹਿਬ ਦੀ ਸੋਚ ਤੇ ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ ਜੈਕਾਰਾ ਮਹਾਮਾਈ ਦਾ।
ਜਿੰਦਾਬਾਦ, ਜਿੰਦਾਬਾਦ। ਦਰਬਾਰ ਕੀ ਜੈ। ਕਰ ਲਓ, ਕਰ ਲਓ।
ਇੱਕ ਵੀ ਖੜੇ ਜਾਓ।